bikram singh majithia ਨੂੰ ਨਾਭਾ ਜੇਲ੍ਹ ਦੇ ਵਿੱਚ ਨਿਆਇਕ ਹਿਰਾਸਤ ਅੰਦਰ ਭੇਜ ਦਿੱਤਾ ਗਿਆ ਔਰ ਇਹਦੇ ਦਰਮਿਆਨ bikram singh majithia ਵੱਲੋਂ ਆਪਣੇ ਵਕੀਲ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਫੋਨ ਕੀਤਾ ਗਿਆ ਔਰ ਫੋਨ ਤੇ ਕੁਝ ਗੱਲਬਾਤ ਹੋਈ ਹੈ। ਇਸ ਤੋਂ ਪਹਿਲਾਂ bikram singh majithia ਬਾਰੇ ਗੱਲਾਂ ਆਮ ਚੱਲ ਰਹੀਆਂ ਸੀ ਕਿ bikram singh majithia ਦਾ ਬੀਪੀ ਘਟ ਗਿਆ, bikram singh majithia ਦੇ ਬਲੱਡ ਪ੍ਰੈਸ਼ਰ ਦੇ ਵਿੱਚ ਫਲਕਚੁਏਸ਼ਨਸ ਦੇਖਣ ਨੂੰ ਮਿਲ ਰਹੀਆਂ ਨੇ, ਜੇਲ੍ਹ ਦੇ ਅੰਦਰ bikram singh majithia ਕੀ ਕਰ ਰਹੇ ਨੇ, ਇਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ। ਪਰ ਇਹਦੇ ਦਰਮਿਆਨ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਹੈ bikram singh majithia ਦੇ ਵਕੀਲ ਦੇ ਵੱਲੋਂ ਔਰ ਉਸ ਇੰਟਰਵਿਊ ਦੇ ਵਿੱਚ bikram singh majithia ਦੇ ਵਕੀਲ ਨੇ ਇਹ ਦਾਅਵਾ ਕੀਤਾ ਕਿ ਉਹਨਾਂ ਨੂੰ ਇੱਕ ਫੋਨ ਕਾਲ ਆਈ ਹੈ bikram singh majithia ਦੀ ਔਰ ਉਸ ਫੋਨ ਕਾਲ ਦੇ ਵਿੱਚ ਕੁਝ ਜ਼ਰੂਰੀ ਗੱਲਾਂ ਹੋਈਆਂ ਨੇ। ਦਰਅਸਲ bikram singh majithia ਦੇ ਵਕੀਲ ਨੇ ਦਾਅਵਾ ਕੀਤਾ, ਉਹਨਾਂ ਨੇ ਇਸ ਤੱਥ ਨੂੰ ਸਿਰੇ ਤੋਂ ਨਕਾਰ ਦਿੱਤਾ ਕਿ bikram singh majithia ਦਾ ਬੀਪੀ ਘਟਿਆ ਸੀ। ਉਹ ਕਹਿੰਦੇ ਨੇ ਕਿ bikram singh majithia ਦਾ ਬੀਪੀ ਠੀਕ ਹੈ, bikram singh majithia ਦੇ ਬਲੱਡ ਪ੍ਰੈਸ਼ਰ ਨੂੰ ਕੁਝ ਨਹੀਂ ਹੋਇਆ ਔਰ ਉਹਨਾਂ ਨੇ ਇੱਥੋਂ ਤੱਕ ਵੀ ਦਾਅਵਾ ਕੀਤਾ ਕਿ ਫੋਨ ਕਾਲ ਦੇ ਉੱਤੇ bikram singh majithia ਨੇ ਇਹ ਕਿਹਾ ਕਿ ਇੱਕ ਵਾਰ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਚੈੱਕ ਨਹੀਂ ਕੀਤਾ ਗਿਆ। ਦੂਸਰੀ ਗੱਲ, bikram singh majithia ਦੇ ਘਰੋਂ ਕੁਝ ਫੋਨਸ ਰਿਕਵਰ ਹੋਣ ਦੀ ਗੱਲ ਕੀਤੀ ਗਈ। ਇੱਥੇ ਤੱਕ ਕਿ ਆਮ ਆਦਮੀ ਪਾਰਟੀ ਦੇ ਕਈ ਸੀਨੀਅਰ ਲੀਡਰਸ ਦੇ ਵੱਲੋਂ ਵੀ ਇਸ ਤੱਥ ਨੂੰ ਵਾਰ-ਵਾਰ ਸੋਸ਼ਲ ਮੀਡੀਆ ਦੇ ਉੱਤੇ ਇੰਟਰਵਿਊਜ਼ ਦੇ ਵਿੱਚ ਜਾਂ ਪ੍ਰੈਸ ਕਾਨਫਰੰਸਸ ਦੇ ਵਿੱਚ ਕਿਹਾ ਗਿਆ ਕਿ ਉਨੱਤੀ ਮੋਬਾਈਲ ਫੋਨਸ ਰਿਕਵਰ ਕੀਤੇ ਗਏ ਨੇ bikram singh majithia ਦੇ ਕੋਲੋਂ। ਪਰ bikram singh majithia ਦੇ ਵਕੀਲ ਦਾ ਇਹ ਦਾਅਵਾ ਆ ਕਿ ਮਜੀਠੀਆ ਦੇ ਕੋਲੋਂ ਇੱਕ ਵੀ ਮੋਬਾਈਲ ਫੋਨ ਰਿਕਵਰ ਨਹੀਂ ਕੀਤਾ ਗਿਆ। ਉਸ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਹੀ ਇਹ ਦਾਅਵਾ ਕੀਤਾ ਗਿਆ ਕਿ ਫੋਨ ਰਿਕਵਰ ਨਹੀਂ ਕੀਤਾ ਗਿਆ, ਹਾਲਾਂਕਿ ਉਨੱਤੀ ਮੋਬਾਈਲ ਫੋਨ ਰਿਕਵਰ ਹੋਣ ਦੀ ਗੱਲ ਹੋਈ ਸੀ। ਨਾਲ ਦੀ ਨਾਲ ਹੀ bikram singh majithia ਨੂੰ ਲੈ ਕੇ ਜੋ ਪੰਜ ਸੌ ਚਾਲੀ ਕਰੋੜ ਰੁਪਏ ਦੀ ਗੱਲ ਕੀਤੀ ਜਾ ਰਹੀ ਹੈ, bikram singh majithia ਦੇ ਵਕੀਲ ਦਾ ਦਾਅਵਾ ਹੈ ਕਿ ਪੰਜ ਸੌ ਚਾਲੀ ਕਰੋੜ ਰੁਪਏ ਦੇ ਵਿੱਚ ਵੀ ਕੋਈ ਪੁਖਤਾ ਤੱਥ ਨਹੀਂ ਹੈ। ਔਰ ਇਹ ਵੀ ਉਸ ਇੰਟਰਵਿਊ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਜੇ ਪੰਜ ਸੌ ਚਾਲੀ ਰੁਪਏ ਵੀ ਸ਼ੋਅ ਕਰ ਦੇਵੇ ਸਰਕਾਰ ਤਾਂ ਉਹ ਇਹ ਕੇਸ ਛੱਡ ਦੇਣਗੇ। ਬਹੁਤ ਵੱਡੀ ਗੱਲ ਆਪਣੇ ਆਪ ਵਿੱਚ ਆਖੀ ਹੈ ਉਹਨਾਂ ਨੇ। ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਜੇਲ੍ਹ ਦੇ ਵਿੱਚੋਂ bikram singh majithia ਦਾ ਫੋਨ ਵੀ ਆਉਣਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਹਾਲਾਂਕਿ ਜ਼ਰੂਰ bikram singh majithia ਦੇ ਨਾਲ ਕੁਝ ਜਿਹੜੇ ਇੰਪੋਰਟੈਂਟ ਫੋਨ ਨੰਬਰਸ ਨੇ ਉਹ ਉੱਥੇ ਰਜਿਸਟਰ ਕਰਵਾਏ ਗਏ ਨੇ ਔਰ ਉਹਨਾਂ ਦੇ ਨਾਲ bikram singh majithia ਗੱਲ ਕਰ ਸਕਦੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਉਹਨਾਂ ਦੇ ਵਕੀਲ ਦਮਨਪ੍ਰੀਤ ਸਿੰਘ ਦਾ ਨੰਬਰ ਵੀ ਹੈਗਾ, ਜਿਸ ਨੂੰ ਲੈ ਕੇ ਹੁਣ ਇਹ ਇੰਟਰਵਿਊ ਜਿਹੜੀ ਆ ਉਸ ਨਿੱਜੀ ਚੈਨਲ ਦੇ ਉੱਤੇ ਹੋਈ ਔਰ ਇਹ ਤੱਥ ਸਾਹਮਣੇ ਆਇਆ ਕਿ ਅਸਲ ਦੇ ਵਿੱਚ ਜੋ ਗੱਲਾਂ ਪ੍ਰਚਾਰੀਆਂ ਜਾ ਰਹੀਆਂ ਨੇ ਉਹਨਾਂ ਦਾ ਅਸਲ ਕੀ ਹੈ। ਹਾਲਾਂਕਿ ਇਹ ਵੀ ਇਨ ਬਿਨ ਨਹੀਂ ਸਵੀਕਾਰਿਆ ਜਾ ਸਕਦਾ, ਪਰ ਤਾਂ ਵੀ bikram singh majithia ਨੂੰ ਲੈ ਕੇ ਇੱਕ ਹੋਰ ਨੈਰੇਟਿਵ ਜ਼ਰੂਰ ਸਾਹਮਣੇ ਆਇਆ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।